ਜਿਵੇਂ ਕਹਿੰਦੇ ਹੁੰਦੇ ਨਾ, ਗੁਰੂ ਤਾਂ ਆਪਾਂ ਬਣਾ ਲੈਂਦੇ ਹਾਂ, ਪਰ ਗੁਰੂ ਦੀ ਆਗਿਆ ਦੇ ਵਿੱਚ ਕੋਈ ਕੋਈ ਚੱਲਦਾ। ਕਈ ਵਾਰੀ ਗੁਰੂ ਵੀ ਆਪਦੇ ਚੇਲੇ ਨੂੰ ਪਰਖਦਾ ਹੁੰਦਾ ਵੀ ਇਹ ਮੇਰੀ ਆਗਿਆ ਦੇ ਵਿੱਚ ਰਹਿੰਦਾ ਜਾਂ ਮੈਥੋਂ ਭੱਜਦਾ। ਇੱਕ ਵਾਰੀ ਇੱਕ ਬਹੁਤ ਤਪਸਵੀ ਸੰਤ ਸੀ, ਉਹ ਡੇਰੇ ਦੇ ਵਿੱਚ ਰਹਿੰਦਾ ਸੀ। ਸੰਗਤ ਉਹਦੇ ਲਈ ਬਹੁਤ ਆਉਂਦੀ ਸੀ। ਕਈ ਉਹਦੇ ਚੇਲੇ ਵੀ ਬਣੇ, ਜਾਣੀ ਕਿ 10-15 ਉਹਦੇ ਚੇਲੇ ਬਣ ਗਏ। ਕਹਿਣ ਲੱਗੇ, ਤੁਸੀਂ ਸਾਡੇ ਗੁਰੂ। ਤਾਂ ਉਹ ਸੰਤ ਕਹਿਣ ਲੱਗਿਆ, ਭਾਈ ਸੋਥੋਂ ਆਗਿਆ ਦੇ ਵਿੱਚ ਰਿਹਾ ਨਹੀਂ ਜਾਣਾ, ਤੁਸੀਂ ਊਂ ਸੇਵਾ ਕਰ ਲਿਆ ਕਰੋ, ਭਗਤੀ ਕਰ ਲਿਆ ਕਰੋ। ਉਹ ਕਹਿਣ ਲੱਗੇ, ਤੁਸੀਂ ਸਾਡੇ ਗੁਰੂ ਹੋ। ਤਾਂ ਸੰਤ ਮਹਾਂਪੁਰਸ਼ ਕਹਿਣ ਲੱਗੇ, ਠੀਕ ਹੈ ਭਾਈ, ਜਿਵੇਂ ਤੁਹਾਡੀ ਆਗਿਆ। ਤਾਂ ਉਹਨਾਂ ਨੇ ਉਹ ਸੰਤ ਨੂੰ ਗੁਰੂ ਮੰਨ ਲਿਆ। ਆਈਂ ਫਿਰ ਇੱਕ ਬੰਦਾ ਹੋਰ ਆ ਕੇ ਕਹਿੰਦਾ, ਉਹ ਵੀ ਬਹੁਤ ਭਗਤੀ ਕਰਦਾ ਸੀ, ਕਹਿੰਦਾ ਜੀ ਮੈਂ ਵੀ ਤੁਹਾਡਾ ਚੇਲਾ ਬਣਨਾ ਹੈ, ਤੁਸੀਂ ਵੀ ਮੈਨੂੰ ਚੇਲਾ ਬਣਾ ਲਓ, ਮੈਂ ਵੀ ਤੁਹਾਨੂੰ ਗੁਰੂ ਮੰਨਣਾ ਚਾਹੁੰਦਾ। ਤਾਂ ਸੰਤ ਮਹਾਂਪੁਰਸ਼ ਕਹਿਣ ਲੱਗੇ, ਕਹਿੰਦੇ ਭਾਈ ਜਿੱਥੇ ਇੰਨੇ ਤੂੰ ਬਣ ਜਾ। ਤਾਂ ਉਹ ਵੀ ਉਹ ਸੰਤਾਂ ਦਾ ਚੇਲਾ ਬਣ ਗਿਆ। ਸੰਤਾਂ ਨੇ ਆਖਿਆ ਵੀ ਇਹਨਾਂ ਨੂੰ ਆਪਾਂ ਪਰਖੀਏ। ਸੰਤ ਬਹੁਤ ਬਜ਼ੁਰਗ ਹੋ ਗਿਆ। ਜਦੋਂ ਬਜ਼ੁਰਗ ਹੋ ਗਿਆ, ਸੰਤ ਉਹਨਾਂ ਨੂੰ ਕਹਿਣ ਲੱਗੇ, ਭਾਈ ਹੁਣ ਮੇਰਾ ਸਮਾਂ ਬਹੁਤ ਥੋੜ੍ਹਾ ਰਹਿ ਗਿਆ, ਹੁਣ ਮੇਰੇ 'ਤੇ ਕਸ਼ਟ ਬਹੁਤ ਆਉਣੇ ਨੇ, ਇਸ ਕਰਕੇ ਮੈਂ ਪਰਮਾਤਮਾ ਨੂੰ ਅਰਦਾਸ ਕਰੀ ਹੈ ਵੀ ਜਿਹੜਾ ਕਸ਼ਟ ਮੈਨੂੰ ਤੂੰ ਦੇਣਾ ਹੈ ਇਸੇ ਜਾਮੇ 'ਚ ਦੇ ਦੇ, ਮੇਰਾ ਅਗਲਾ ਜਾਮੇ 'ਚ ਕੋਈ ਕਸ਼ਟ ਨਾ ਆਵੇ। ਤੁਸੀਂ ਮੈਨੂੰ ਸਜ਼ਾ ਦੇਣੀ ਹੈ ਜਿਹੜੀ ਹੁਣੀ ਦੇ ਦਿਓ, ਅਤੇ ਪਰਮਾਤਮਾ ਨੂੰ ਮੈਂ ਇਹੀ ਅਰਦਾਸ ਕਰੀ ਹੈ। ਅਤੇ ਉਹ ਸਾਰੇ ਚੇਲਿਆਂ ਨੂੰ ਬਿਠਾ ਕੇ ਕਹਿੰਦਾ, ਭਾਈ ਹੁਣ ਤੁਸੀਂ ਮੇਰੀ ਸੇਵਾ ਦੇ ਵਿੱਚ ਉਹ ਬੰਦਾ ਰਹੋ ਜਿਹੜਾ ਮੇਰੇ ਆਗਿਆ ਦੇ ਵਿੱਚ ਰਹੂ। ਤਾਂ ਸਾਰੇ ਚੇਲੇ ਕਹਿਣ ਲੱਗੇ, ਦੱਸੋ ਮਹਾਂਪੁਰਸ਼ੋ ਕੀ ਆਗਿਆ ਤੁਹਾਡੀ? ਕਹਿੰਦਾ, ਭਾਈ ਮੇਰੇ ਹੁਣ ਇੱਕ ਤਾਂ ਕੋੜ੍ਹ ਚੱਲੂਗਾ, ਇੱਕ ਮੇਰੀਆਂ ਲੱਤਾਂ ਜਵਾਬ ਦੇਣਗੀਆਂ, ਇੱਕ ਮੈਨੂੰ ਅੱਖਾਂ ਤੋਂ ਦਿਸਣਾ ਬੰਦ ਹੋਊਗਾ, ਤੁਸੀਂ ਮੇਰੀ ਸੇਵਾ ਕਰਨੀ ਹੈ। ਤਾਂ ਸਾਰੇ ਚੇਲੇ ਕਹਿਣ ਲੱਗੇ ਵੀ ਇਹ ਤਾਂ ਬਹੁਤ ਔਖਾ ਹੈ। ਜਿਹੜੇ ਡੁਪਲੀਕੇਟ ਚੇਲੇ ਬਣੇ ਹੋਏ ਸੀ ਉਹ ਤਾਂ ਸਾਰੇ ਭੱਜ ਗਏ। ਜਿਹੜਾ ਇੱਕ ਬਣਿਆ ਹੋਇਆ ਚੇਲਾ ਸੀ ਉਹ ਕਹਿੰਦਾ, ਮਹਾਂਪੁਰਸ਼ੋ ਮੈਂ ਤੁਹਾਡੀ ਸੇਵਾ ਕਰੂੰ, ਮੈਨੂੰ ਚਾਹੀਦੀ ਤੁਸੀਂ ਕਿਤੇ ਮਰਜ਼ੀ ਖੜ੍ਹਾ ਦਿਓ। ਤਾਂ ਸੰਤ ਕਹਿਣ ਲੱਗੇ, ਵਾਹ ਓ ਭਗਤਾ, ਤੇਰੀ ਉਹ ਲੋੜ ਸੀ। ਤਾਂ ਸੰਤ ਕਹਿਣ ਲੱਗੇ, ਆਪਾਂ ਹੁਣ ਡੇਰਾ 'ਚ ਛੱਡਣਾ ਹੈ, ਆਪਾਂ ਬਹੁਤ ਦੂਰ ਜਾ ਕੇ ਜੰਗਲ ਦੇ ਵਿੱਚ ਰਹਾਂਗੇ, ਤੂੰ ਮੇਰੇ ਨਾਲ ਚੱਲ। ਤਾਂ ਉਹ ਕਹਿਣ ਲੱਗਿਆ, ਠੀਕ ਹੈ ਬਾਬਾ ਜੀ, ਮੈਂ ਤੁਹਾਡੇ ਨਾਲ ਜਾਊਂਗਾ। ਤਾਂ ਉਹ ਸੰਤ ਤੇ ਉਹ ਚੇਲਾ ਜੰਗਲ ਦੇ ਵਿੱਚ ਵਗ ਗਏ। ਉੱਥੇ ਇੱਕ ਥੋੜ੍ਹੇ ਜਿਹੇ ਨਜ਼ਦੀਕ ਪਿੰਡ ਸੀ ਤੇ ਉਹਨਾਂ ਨੇ ਉਹ ਜੰਗਲ ਦੇ ਵਿੱਚ ਇੱਕ ਛੋਟੀ ਜਿਹੀ ਝੂਪੜੀ ਪਾ ਲਈ ਤੇ ਉਹਦੇ ਵਿੱਚ ਰਹਿਣ ਲੱਗ ਗਏ। ਤਾਂ ਸੰਤਾਂ ਦਾ ਤਾਂ ਉਹੀ ਹਾਲ ਹੋ ਗਿਆ, ਪਹਿਲਾਂ ਲੱਤਾਂ ਖੜ੍ਹ ਗਈਆਂ, ਫਿਰ ਉਹਨਾਂ ਦੇ ਸਰੀਰ 'ਤੇ ਕੋਹੜ ਚੱਲ ਗਿਆ ਤੇ ਫਿਰ ਸੰਤਾਂ ਨੂੰ ਦਿਸਣੋਂ ਹਟ ਗਿਆ। ਸੰਤ ਕਹਿਣ ਲੱਗੇ, ਭਾਈ ਹੁਣ ਤੂੰ ਸੇਵਾ ਕਰ। ਤੇ ਜਦੋਂ ਉਹ ਤੁਰਨ ਫਿਰਨੋਂ ਵੀ ਰਹਿ ਗਏ, ਤੁਹਾਨੂੰ ਪਤਾ ਲੈਟਰਿੰਗ ਬਾਥਰੂਮ ਵਿੱਚ ਨਿਕਲਣ ਲੱਗ ਗਿਆ ਤੇ ਉਧਰੋਂ ਕੋਹੜ ਵੀ ਚੱਲਿਆ ਹੋਇਆ, ਸਾਰੇ ਸਰੀਰ ਤੇ ਪਾਣੀ ਨਿਕਲ ਰਿਹਾ ਤੇ ਉਹ ਵਿਚਾਰਾ ਸੰਤਾਂ ਦੀ ਸੇਵਾ ਕਰਿਆ ਕਰੇ, ਸਾਰੇ ਸਰੀਰ ਨੂੰ ਸਾਫ਼ ਕਰਿਆ ਕਰੇ, ਨਾਲੇ ਸੰਤਾਂ ਨੂੰ ਧੋਇਆ ਕਰੇ ਤੇ ਨਾਲੇ ਜੇ ਕੋਈ ਪ੍ਰਸ਼ਾਦਾ ਪਾਣੀ ਲਿਆਇਆ ਕਰੇ ਤਾਂ ਉਹ ਪਿੰਡ 'ਚ ਜਾਇਆ ਕਰੇ ਪਹਿਲਾਂ, ਫਿਰ ਉਹ ਸੰਤਾਂ ਵਾਸਤੇ ਮਾੜਾ ਮੋਟਾ ਖਾਣ ਪੀਣ ਨੂੰ ਲਿਆਇਆ ਕਰੇ ਤੇ ਫਿਰ ਸੰਤਾਂ ਨੂੰ ਖਵਾਇਆ ਕਰੇ। ਸੰਤਾਂ ਨੂੰ ਕਿਹੜਾ ਦੀਂਹਦਾ ਸੀ। ਐਂ ਕਰਦੇ ਕਰਦੇ 6 ਮਹੀਨੇ ਲੰਘ ਗਏ ਤੇ ਉਹ ਸੰਤਾਂ ਦੀ ਪੂਰੀ ਰੁਚੀ ਦੇ ਨਾਲ ਸੇਵਾ ਕਰਦਾ ਰਿਹਾ। ਉਧਰ ਪਰਮਾਤਮਾ ਨੂੰ ਵੀ ਪਤਾ ਲੱਗਿਆ ਵੀ ਚੇਲਾ ਬਹੁਤ ਕੱਟੜ ਹੈ, ਵੀ ਸੰਤਾਂ ਦੀ ਪੂਰੀ ਰੁਚੀ ਦੇ ਨਾਲ ਸੇਵਾ ਕਰਦਾ ਹੈ। ਉਧਰੋਂ ਵਿਸ਼ਨੂੰ ਭਗਵਾਨ ਪ੍ਰਗਟ ਹੋਏ ਵੀ ਆਪਾਂ ਇਹ ਚੇਲੇ ਨੂੰ ਪਰਖਦੇ ਹਾਂ। ਜਦੋਂ ਉਹ ਸੰਤਾਂ ਵਾਸਤੇ ਪ੍ਰਸ਼ਾਦਾ ਲੈਣ ਪਿੰਡ ਗਿਆ ਤੇ ਰਾਹ 'ਚ ਤੁਰਿਆ ਆਉਂਦਾ ਤਾਂ ਵਿਸ਼ਨੂੰ ਮਹਾਰਾਜ ਨੇ ਉਹ ਚੇਲੇ ਨੂੰ ਘੇਰ ਲਿਆ ਤੇ ਮੂਹਰੇ ਹੋ ਕੇ ਖੜ੍ਹ ਗਏ। ਕਹਿੰਦੇ, ਮੰਗ ਭਗਤਾ, ਜੋ ਕੁਛ ਮੰਗਣਾ ਤੈਨੂੰ ਮੈਂ ਬਹੁਤ ਕੁਛ ਦੇਊਂਗਾ। ਉਹ ਕਹਿਣ ਲੱਗਿਆ ਚੇਲਾ, ਬਈ ਬਾਬਾ ਮੈਂ ਤਾਂ ਹਜੇ ਆਪਦੇ ਗੁਰੂ ਦੀ ਸੇਵਾ ਕਰਨੀ ਹੈ, ਉਹ ਭੁੱਖੇ ਮਰ ਰਹੇ ਨੇ ਤੇ ਉਹਨਾਂ ਤੋਂ ਤੁਰਿਆ ਨਹੀਂ ਜਾਂਦਾ, ਉਹਨਾਂ ਨੂੰ ਦੀਂਹਦਾ ਨਹੀਂ, ਉਹਨਾਂ ਦੇ ਸਾਰੇ ਸਰੀਰ 'ਤੇ ਕੋਹੜ ਚੱਲਿਆ ਹੋਇਆ, ਉਹਨਾਂ ਦੀ ਮੈਂ ਸੇਵਾ ਕਰ ਰਿਹਾ, ਮੈਨੂੰ ਤੂੰ ਜਾਣ ਦੇ, ਫੇਰ ਮੈਂ ਆਊਂ। ਉਹ ਕਹਿੰਦਾ, ਵਿਸ਼ਨੂੰ ਜਿਹੜਾ ਸੰਤ ਬਣਿਆ ਹੋਇਆ ਸੀਗਾ, ਉਹ ਕਹਿਣ ਲੱਗਿਆ, ਤੈਂ ਕੀ ਲੈਣਾ ਉਹ ਗੁਰੂ ਤੋਂ, ਤੂੰ ਮੈਥੋਂ ਲੈ ਲੈ ਜੋ ਕੁਛ ਲੈਣਾ, ਮੈਂ ਤੈਨੂੰ ਮਾਲੋ ਮਾਲ ਕਰ ਦੂੰ, ਤੂੰ ਉਹ ਸੰਤ ਨੂੰ ਛੱਡ ਦੇ। ਤਾਂ ਉਹ ਕਹਿਣ ਲੱਗਿਆ, ਨਹੀਂ ਬਾਬਾ ਜੀ, ਮੈਂ ਸੰਤਾਂ ਨਾਲ ਵਾਅਦਾ ਕਰਿਆ ਵੀ ਮੈਂ ਤੁਹਾਡੀ ਸੇਵਾ ਕਰੂੰਗਾ, ਮੈਂ ਆਪਦੇ ਗੁਰੂ ਲਵੇ ਜਾਣੀ ਜਾਣਾ, ਤੂੰ ਮੇਰਾ ਰਾਹ ਛੱਡ ਦੇ। ਤਾਂ ਵਿਸ਼ਨੂੰ ਦੇਖ ਕੇ ਹੈਰਾਨ ਰਹਿ ਗਿਆ ਵੀ ਇਹ ਤਾਂ ਬਹੁਤ ਕੱਟੜ ਚੇਲਾ ਹੈ, ਵੀ ਉਹਦੀ ਸੇਵਾ ਦੇ ਵਿੱਚ ਪੂਰਾ ਲੱਗਿਆ ਹੋਇਆ। ਤਾਂ ਫਿਰ ਉਹ ਵਿਸ਼ਨੂੰ ਭਗਵਾਨ ਪਰਮਾਤਮਾ ਲਵੇ ਗਿਆ ਤੇ ਕਹਿਣ ਲੱਗਿਆ ਵੀ ਉਹ ਤਾਂ ਬਹੁਤ ਕੱਟੜ ਹੈਗਾ, ਵੀ ਉਹ ਤਾਂ ਪੂਰੀ ਸੇਵਾ ਦੇ ਵਿੱਚ ਲੱਗਿਆ ਹੋਇਆ। ਤਾਂ ਫਿਰ ਉਹ ਪਰਮਾਤਮਾ ਆਪ ਪਹੁੰਚਿਆ ਤੇ ਉਹ ਚੇਲੇ ਲਵੇ ਆਇਆ ਤੇ ਕਹਿਣ ਲੱਗਿਆ, ਹਾਂ ਭਗਤਾ ਕਿੱਥੇ ਜਾਂਦਾ ਹੈ? ਕਹਿੰਦਾ ਜੀ ਮੈਂ ਤਾਂ ਆਪਦੇ ਗੁਰੂ ਲਵੇ ਜਾਣਾ, ਉਹਦੀ ਗੁਰੂ ਦੀ ਸੇਵਾ ਵਿੱਚ ਲੱਗਿਆ ਹੋਇਆ, ਮੇਰੀ ਇਹ ਸੇਵਾ ਸਫਲ ਹੋ ਜੇ ਹੋਰ ਮੈਂ ਕੀ ਭਾਲਦਾ? ਉਹ ਕਹਿਣ ਲੱਗਿਆ, ਪਰਮਾਤਮਾ ਕਿਉਂ ਮੂਰਖ ਹੋਇਆ, ਤੂੰ ਸਾਥੋਂ ਮੰਗ ਜੋ ਕੁਛ ਮੰਗਣਾ, ਅਸੀਂ ਤੈਨੂੰ ਦੇਵਾਂਗੇ। ਉਹ ਕਹਿੰਦਾ, ਨਹੀਂ, ਜਿਹੜਾ ਕੁਛ ਗੁਰੂ ਦੇ ਦੂ ਮੈਨੂੰ ਤੁਸੀਂ ਨਹੀਂ ਦੇ ਸਕਦੇ। ਮੈਂ ਆਪਦੀ ਗੁਰੂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ, ਮੈਨੂੰ ਗੁਰੂ ਦੀ ਸੇਵਾ ਦੇ ਵਿੱਚ ਰਹਿਣ ਦਿਓ, ਤੁਸੀਂ ਮੈਨੂੰ ਤੰਗ ਨਾ ਕਰੋ, ਤੁਸੀਂ ਵਗ ਜਾਓ। ਉਹ ਕਹਿੰਦੇ, ਭਾਈ ਤੀਜਾ ਬਚਨ ਹੈ, ਮੰਗ ਲੈ ਜੋ ਕੁਛ ਮੰਗਣਾ ਹੈ। ਉਹ ਕਹਿੰਦਾ, ਮੈਂ ਤਾਂ ਇਹੀ ਮੰਗਦਾ, ਜੇ ਤੁਸੀਂ ਮੈਨੂੰ ਕੁਝ ਦੇ ਸਕਦੇ ਹੋ, ਮੇਰੇ ਗੁਰੂ ਨੂੰ ਠੀਕ ਕਰ ਦਿਓ, ਮੇਰਾ ਗੁਰੂ ਤੰਦਰੁਸਤ ਹੋ ਜੇ ਤੇ ਮੈਂ ਹੋਰ ਕੁਛ ਨਹੀਂ ਚਾਹੁੰਦਾ। ਮੈਨੂੰ ਕੋਈ ਮਾਇਆ ਦੀ ਨਹੀਂ ਲੋੜ, ਮੈਨੂੰ ਕਾਸੇ ਦੀ ਲੋੜ ਨਹੀਂ। ਜੇ ਤੁਸੀਂ ਤਕੜੇ ਕਹਾਉਣੇ ਹੋ ਤਾਂ ਮੇਰੇ ਗੁਰੂ ਨੂੰ ਠੀਕ ਕਰ ਦਿਓ। ਜਦੋਂ ਇਹ ਗੱਲ ਸੁਣੀ ਪਰਮਾਤਮਾ ਨੇ ਤਾਂ ਪਰਮਾਤਮਾ ਉਹਦੇ ਮੂਹਰੇ ਹੱਥ ਬੰਨ੍ਹ ਕੇ ਖੜ੍ਹ ਗਿਆ। ਕਹਿੰਦੇ, ਵਾਹ ਉਹ ਭਗਤਾ, ਚੇਲੇ ਹੋਣੇ ਚਾਹੀਦੇ ਨੇ, ਇਹੋ ਜਿਹੇ ਹੋਣੇ ਚਾਹੀਦੇ ਨੇ ਜਿਹੜੇ ਆਪਦੀ ਗੁਰੂ ਦੀ ਆਗਿਆ ਦੇ ਵਿੱਚ ਰਹਿੰਦੇ ਨੇ। ਤਾਂ ਫਿਰ ਉਹ ਪਰਮਾਤਮਾ ਸੰਤ ਲਵੇ ਆਇਆ ਤੇ ਸੰਤ ਨੂੰ ਠੀਕ ਕਰਤਾ, ਨੌ ਪਰ ਨੌ ਕਰਤਾ। ਜਦੋਂ ਸੰਤ ਮਹਾਰਾਜ ਠੀਕ ਹੋ ਗਏ ਤਾਂ ਉਹ ਤਾਂ ਇੱਕ ਵਿਧੀ ਬਣੀ ਹੋਈ ਸੀ ਤੇ ਉਹ ਚੇਲੇ ਨੂੰ ਕਹਿੰਦੇ, ਵਾਹ ਉਹ ਭਗਤਾ, ਚੇਲੇ ਹੋਣੇ ਚਾਹੀਦੇ ਨੇ, ਇਹੋ ਜਿਹੇ ਹੋਣੇ ਚਾਹੀਦੇ ਨੇ ਜਿਹੜੇ ਆਪਦੀ ਗੁਰੂ ਦੀ ਆਗਿਆ ਦੇ ਵਿੱਚ ਰਹਿੰਦੇ ਨੇ। ਤਾਂ ਮੈਂ ਤੁਹਾਨੂੰ ਇਹੀ ਕਹਿਣਾ, ਜੇ ਤੁਸੀਂ ਗੁਰੂ ਬਣਾਉਣੇ ਹੋ, ਜੇ ਤੁਸੀਂ ਕੋਈ ਗੁਰੂ ਬਣਾਉਣੇ ਹੋ ਤਾਂ ਉਹਦੀ ਆਗਿਆ ਦੇ ਵਿੱਚ ਰਹੋ ਤੇ ਉਹਦੇ ਕਹਿਣੇ ਦੇ ਵਿੱਚ ਰਹੋ ਤੇ ਸਦਾ ਉਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹੋ ਤੇ ਸੱਚ ਬੋਲੋ। ਇਹ ਕਹਾਣੀ ਇੰਨੀ ਕੁ ਸੀ, ਇਹ ਕਿਸੇ ਮਹਾਂਪੁਰਸ਼ਾਂ ਨੇ ਸੁਣਾਈ ਸੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਵੀਰੋ।